ਜੀ ਭਰਾਵੋ, ਹੁਣ ਆਪਾਂ ਪਹੁੰਚੇ ਹਾਂ dasmeshmalerkotla, ਠੀਕ ਠੀਕ ਹੈ ਜੀ। ਇਹਦੇ ਨਾਲ ਮੱਕੀ ਵਾਲਾ ਕਟਰ ਆ, ਤੁਸੀਂ ਦੂਜਾ ਪੂਰੀ ਇਹ ਫੋਰਨ ਕੰਟਰੀ ਦੀ ਤਰ੍ਹਾਂ ਜਿੱਦਾਂ ਬਾਹਰ ਮਸ਼ੀਨਾਂ ਨੇ, ਉਹ ਟੈਕਨੀਕ ਨਾਲ ਇਹਨਾਂ ਨੇ ਬਣਾਈ ਹੋਈ ਆ। ਸੀਲਡ ਪੂਰੀ ਕਵਰ, ਠੀਕ ਆ। ਏਸੀ ਕੈਬਨ ਆ, ਮੈਨੂਅਲ ਨਹੀਂ ਹੈਗਾ, ਆਟੋਮੈਟਿਕ ਆ। ਜੈਕ ਲੱਗੇ ਹੋਏ ਨੇ, ਤੁਸੀਂ ਜਦੋਂ ਦਾਣੇ ਪਾਉਣ ਦਿਖਾਈਏ ਕਿਹਨਾਂ ਦੇ ਆ। ਰਾਉਂਡ ਬੇਲਰ ਜੀ, ਰਾਉਂਡ ਬੇਲਰ ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਵੀ ਜੀ ਪੀ ਐਸ ਲੱਗਦਾ, ਜਿੱਦਾਂ ਤੁਸੀਂ ਮਸ਼ੀਨ ਚੱਲਦੀ ਹੈ, ਫੋਰਨ ਕੰਟਰੀ ਦੀਆਂ ਮਸ਼ੀਨਾਂ ਦੇਖੀਆਂ ਹੋਣਗੀਆਂ, ਔਰ ਸਕਰੀਨ ਤੇ ਚੱਲ ਪੈਂਦਾ। ਜਿਹੜਾ ਇਹਦਾ ਜਿਹੜਾ ਇਹ ਰਾਉਂਡ ਬੇਲਰ ਆ, ਇਹ ਦੋ ਕੁਆਂਟਲ ਤੋਂ ਲੈ ਕੇ। ਅੱਗੇ ਆ ਗਿਆ ਰੀਪਰ। ਇਹ ਰੀਪਰ ਹੈਗਾ ਛਪੰਜਾ ਇੰਚੀ ਇਹਨਾਂ ਦਾ, ਠੀਕ ਆ। ਤੁਸੀਂ ਇਹ ਵੀ ਚੈੱਕ ਕਰ ਸਕਦੇ ਹੋ, ਬੈਲਟ ਆ ਨੇ ਇਹ। ਤੇ ਇਹ ਆ ਗਿਆ ਨਾ ਲੇਜ਼ਰ ਲੈਵਲ ਲੈਵਲਰ। ਤੇ ਇਹ ਅਲਫਾ ਦੇ ਮੈਂ ਸੈੱਟ ਆ, ਬਹੁਤ ਮਹਿੰਗਾ ਸੈੱਟ ਆ, ਉਹ ਵੀ ਲਵਾ ਸਕਦੇ ਹੋ ਜੇ ਤੁਸੀਂ ਹੋਰ। ਭਰਾਵੋ, ਜਿਹੜੀ ਇਹ ਮਸ਼ੀਨ ਆ, ਇਹਦਾ ਪ੍ਰਾਈਸ ਹੈਗਾ ਜੀ। ਭਰਾਵੋ, ਹੁਣ ਆਪਾਂ ਪਹੁੰਚੇ ਹਾਂ dasmeshmalerkotla, ਠੀਕ ਹੈ ਜੀ। ਤੇ ਇਹਨਾਂ ਦੇ ਕੀ ਕੀ ਇੰਪਲੀਮੈਂਟ ਨੇ, ਇਹ ਵੀ ਤੁਹਾਨੂੰ ਦਿਖਾਉਣੇ ਆ। ਤੇ ਇਹ ਚੈੱਕ ਕਰ ਸਕਦੇ ਹੋ ਜੀ dasmeshmalerkotla। ਤੇ ਜਿਹੜੀ ਸਭ ਤੋਂ ਪਹਿਲਾਂ ਇਹਨਾਂ ਦੀ ਬਾਹਲੀ ਘੈਂਟ ਲੱਗ ਰਹੀ ਆ, ਉਹ ਇਹ ਮਸ਼ੀਨ ਕੰਬਾਈਨ, ਠੀਕ ਹੈ ਜੀ। ਇਹਦੇ ਨਾਲ ਮੱਕੀ ਵਾਲਾ ਕਟਰ ਆ, ਤੁਸੀਂ ਦੂਸਰਾ ਕਟਰ ਵੀ ਲੈ ਸਕਦੇ ਹੋ, ਠੀਕ ਆ। ਪੂਰੀ ਇਹ ਫੋਰਨ ਕੰਟਰੀ ਦੀ ਤਰ੍ਹਾਂ ਜਿੱਦਾਂ ਬਾਹਰ ਮਸ਼ੀਨਾਂ ਨੇ, ਉਹ ਟੈਕਨੀਕ ਨਾਲ ਇਹਨਾਂ ਨੇ ਬਣਾਈ ਹੋਈ ਆ। ਆ ਪੌੜੀ ਵੀ ਉੱਪਰ ਚੱਕੀ ਜਾਂਦੀ ਆ, ਸਾਰੀ ਸੀਲਡ ਪੂਰੀ ਕਵਰ, ਠੀਕ ਆ। ਏਸੀ ਕੈਬਨ ਆ, ਤੇ ਕੈਬਨ ਦੇ ਵਿੱਚ ਵੀ ਤੁਹਾਨੂੰ ਜਾ ਕੇ ਦਿਖਾਉਣੇ ਆ। ਤੇ ਤੁਸੀਂ ਇਹ ਫੋਰ ਬਾਈ ਫੋਰ ਵੀ ਲੈ ਸਕਦੇ ਹੋ, ਫੋਰ ਬਾਈ ਟੂ ਵੀ ਲੈ ਸਕਦੇ ਹੋ, ਜਿਹੜੀ ਤੁਹਾਡੀ ਡਿਮਾਂਡ ਆ ਉਹ ਮਾਡਲ ਤੁਸੀਂ ਲੈ ਸਕਦੇ ਹੋ। ਕਈ ਮਾਡਲ ਇਹ ਕੰਬਾਈਨ ਦੇ ਵਿੱਚ ਆਉਂਦੇ ਨੇ ਜੀ, ਠੀਕ ਹੈ। ਤੇ ਉਹ ਭਰਾ ਹੋਣੀ ਬਹਿ ਕੇ ਹਲੇ ਚੈੱਕ ਕਰ ਰਹੇ ਨੇ। ਤੇ ਜਿਹੜਾ ਇਹਦਾ ਔਗਰ ਆ, ਉਹ ਵੀ ਲੈ ਆਪਣੇ ਦੂਰ ਮੈਨੂਅਲ ਨਹੀਂ ਹੈਗਾ, ਆਟੋਮੈਟਿਕ ਆ। ਜੈਕ ਲੱਗੇ ਹੋਏ ਨੇ, ਤੁਸੀਂ ਜਦੋਂ ਦਾਣੇ ਪਾਉਣੇ ਨੇ ਉਦੋਂ ਹੀ ਕੱਢ ਸਕਦੇ ਹੋ, ਅਦਰਵਾਈਜ਼ ਖੋਲ੍ਹਣ ਦੀ ਲੋੜ ਨਹੀਂ, ਸਾਰਾ ਠੀਕ ਆ। ਜੈਕ ਹਾਈਡ੍ਰੋਲਿਕ ਸਿਸਟਮ ਲੱਗਿਆ ਹੋਇਆ ਤੇ ਫੁੱਲ ਏਸੀ ਤੇ ਐਂਡ ਵਿਜ਼ੀਬਿਲਟੀ ਪੂਰੀ ਆ। ਬਾਕੀ ਅੰਦਰ ਜੋ ਕੈਬਨ ਦੇ ਵਿੱਚ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਉਹ ਤੋਂ ਪਹਿਲਾਂ ਹਲੇ ਭਰਾ ਹੋਣੀ ਬੈਠੇ ਨੇ, ਆਪਾਂ ਤੁਹਾਨੂੰ ਦਿਖਾਈਏ ਕਿਹਨਾਂ ਦੇ ਆ ਰਾਉਂਡ ਬੇਲਰ ਜੀ। ਰਾਉਂਡ ਬੇਲਰ ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਆ ਇਹਨਾਂ ਰਾਉਂਡ ਬੇਲਰ ਆ ਤੇ ਇਹ ਆ ਗਿਆ ਰੀਪਰ। ਜਿਹੜਾ ਇਹ ਰਾਉਂਡ ਬੇਲਰ ਆ, ਇਹ ਦੋ ਕੁਆਂਟਲ ਤੋਂ ਲੈ ਕੇ ਛੇ ਕੁਆਂਟਲ ਤੱਕ ਗੱਠ ਬਣਾਉਂਦਾ, ਰਾਉਂਡ ਬਣਾਉਂਦਾ ਹੈ। ਇੱਦਾਂ ਚੌਰਸ ਵੀ ਆਉਂਦਾ ਤੇ ਗੋਲ ਗੱਠ ਵਾਲਾ। ਇਹ ਜੈਕ ਸਿਸਟਮ ਲੱਗਿਆ ਹੋਇਆ, ਹਾਈਡ੍ਰੋਲਿਕ ਸਿਸਟਮ ਆ ਸਾਰਾ, ਉਹਦੇ ਨਾਲ ਚੱਲਦਾ ਇਹ, ਠੀਕ ਆ ਜੀ। ਫੁੱਲ ਹੈਵੀ ਦੇ ਵਿੱਚ ਜਿਵੇਂ ਹੋਰ ਕੰਪਨੀ ਨੇ, ਫੋਰਨ ਕੰਟਰੀ ਦੇ ਕੰਪਨੀ ਆਉਂਦੇ ਨੇ ਬਾਹਰਲੀਆਂ, ਉਹਨਾਂ ਦੇ ਰੇਟ ਬਹੁਤ ਜ਼ਿਆਦੇ ਨੇ ਤੇ ਰੇਟ ਵਾਈਜ਼ ਉਹਨਾਂ ਨੂੰ ਬਹੁਤ ਹੀ ਘੱਟ ਆ, ਠੀਕ ਆ। ਤਾਂ ਤੁਸੀਂ ਜ਼ਰੂਰ ਇੱਕ ਵਾਰ ਵਿਜ਼ਿਟ ਕਰਿਓ ਤੇ ਦੇਖਿਓ, ਕੁਆਲਿਟੀ ਵਾਈਜ਼ ਕੋਈ ਕੰਪਰੋਮਾਈਜ਼ ਨਹੀਂ। ਰੰਗ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਆ ਜੀ। ਜਿੱਦਾਂ ਗੱਡੀਆਂ ਦਾ ਰੰਗ ਹੁੰਦਾ ਨਾ ਜੀ, ਉਹ ਚੀਜ਼ ਆ।
ਵਿੱਚ ਦੇ ਮੂੰਹ ਦੇ ਵਿੱਚ, ਸੌਰੀ, ਸ਼ਕਲ ਦੀਦੀ ਆ, ਰੰਗ ਇੰਨੀ ਕੁਆਲਿਟੀ ਰੰਗ ਦੀ ਸਾਰੇ ਇੰਪਲੀਮੈਂਟਸ ਦੀ। ਉਹ ਇਹ ਇਸ ਕਰਕੇ ਆ, ਜਿੱਦਾਂ ਇਹ ਸਾਰੇ ਜਿਹੜੀਆਂ ਵੱਡੀਆਂ ਕੰਪਨੀਆਂ ਨੇ, ਜਿਵੇਂ ਟਰੈਕਟਰ ਹੋ ਗਏ, ਕਾਰਾਂ ਹੋ ਗਈਆਂ, ਉਹ ਪੇਂਟ ਕਰਕੇ ਸਾਰਾ ਸਮਾਨ ਫਿੱਟ ਕਰਦੇ ਨੇ। ਉਸੇ ਤਰ੍ਹਾਂ ਇਹ ਨੇ, ਇਹ ਮਤਲਬ ਪਹਿਲਾਂ ਪੇਂਟ ਹੁੰਦਾ ਸਾਰਾ ਏ ਟੂ ਜ਼ੈਡ, ਸਾਰੇ ਜਿੰਨੇ ਵੀ ਇਹਦੇ ਪੁਰਜੇ ਨੇ, ਉਹ ਤੋਂ ਬਾਅਦ ਇਹਦੀ ਫਿਟਿੰਗ ਹੋਣੀ। ਇਸ ਕਰਕੇ ਕੁਆਲਿਟੀ ਜ਼ਿਆਦਾ ਆਉਂਦੀ ਆ, ਕਿਉਂਕਿ ਜੇ ਫਿਟਿੰਗ ਕਰਕੇ ਰੰਗ ਹੁੰਦਾ ਜਿਹੜਾ, ਉਹ ਕਿਤੇ ਨਾ ਕਿਤੇ ਰਹਿ ਜਾਂਦਾ। ਜਿਹੜਾ ਆਪਾਂ ਪਹਿਲਾਂ ਪੇਂਟ ਹੋ ਗਿਆ ਸਾਰੇ ਪੁਰਜਿਆਂ ਨੂੰ, ਉਹਦੇ ਮਤਲਬ ਕਿਤੇ ਰਹਿਣ ਦੀ ਸੰਭਾਵਨਾ ਘੱਟ ਜਾਂਦੀ ਆ। ਠੀਕ ਆ ਜੀ। ਤੇ ਅੱਗੇ ਆ ਗਿਆ ਰੀਪਰ। ਇਹ ਰੀਪਰ ਹੈਗਾ ਛਪੰਜਾ ਇੰਚੀ ਇਹਨਾਂ ਦਾ, ਠੀਕ ਆ। ਤੁਸੀਂ ਇਹ ਵੀ ਚੈੱਕ ਕਰ ਸਕਦੇ ਹੋ, ਬੈਲਟਾਂ ਬੁਲਟਾਂ ਐਨ ਕਵਰ ਨੇ, ਸੇਫਟੀ ਵਾਈਜ਼ ਪੂਰੀ, ਕੋਈ ਉਹ ਨਹੀਂ ਹੈਗਾ, ਜਿੱਦਾਂ ਮਰਜ਼ੀ ਤੁਸੀਂ ਚਲਾ ਸਕਦੇ ਹੋ। ਤੇ ਛਪੰਜਾ ਇੰਚੀ ਹੈ ਜੀ ਇਹ, ਠੀਕ ਆ ਜੀ, ਫੁੱਲ ਹੈਵੀ ਦੇ ਵਿੱਚ। ਤੇ ਇਹਦਾ ਇੱਕ ਹੋਰ ਚੀਜ਼ ਆ, ਇਹ ਜਿਹੜਾ ਸਿਸਟਮ ਆ ਗੇਅਰ ਦਾ, ਇਹ ਤੁਸੀਂ ਜਿਹੜਾ ਮਰਜ਼ੀ ਟਰੈਕਟਰ ਆ, ਕੋਈ ਵੀ ਟਰੈਕਟਰ ਆ, ਉਹਨੂੰ ਤੁਸੀਂ ਮਤਲਬ ਤੁਹਾਨੂੰ ਪੁਲੀਆਂ ਬਦਲਣ ਦੀ ਲੋੜ ਨਹੀਂ। ਸਿਸਟਮ ਇਹੋ ਜਿਹਾ, ਜਿਹੜਾ ਮਰਜ਼ੀ ਟਰੈਕਟਰ ਆ, ਤੁਸੀਂ ਐਟੋਮੈਟਿਕ ਇਹਦੀ ਸੈਟਿੰਗ ਹੋ ਜਾਂਦੀ ਆ ਆਹ ਪੁਲੀਆਂ ਤੋਂ। ਚਾਹੇ ਤੁਹਾਡਾ ਜੌਂਡੀਅਰ ਆ, ਫਾਰਮ ਟਰੈਕ ਆ, ਕੋਈ ਵੀ ਟਰੈਕਟਰ ਆ, ਇਹ ਤੋਂ ਤੁਸੀਂ ਪੁਲੀਆਂ ਚੇਂਜ ਨਹੀਂ ਕਰਨੀਆਂ, ਸਿਰਫ ਇਹ ਗੇਅਰ ਦੀ ਉਹ ਸੈਟਿੰਗ ਕਰਨੀ ਆ। ਤੇ ਜੇ ਕੋਈ ਰੋੜਾ ਰੂੜਾ ਕੁਝ ਵੀ ਚੜ੍ਹਦਾ ਤਾਂ ਸੈਂਸਰ ਸਿਸਟਮ ਲੱਗਿਆ ਹੋਇਆ, ਠੀਕ ਆ ਜੀ। ਤੁਸੀਂ ਇਹ ਤੋਂ ਅਲਾਰਮ ਵੱਜੂਗਾ ਤਾਂ ਅੰਦਰੋਂ ਨੁਕਸਾਨ ਹੋਣ ਤੋਂ ਬਚ ਜਾਂਦਾ। ਇਹ ਜਿਹੜਾ ਮਤਲਬ ਸਾਈਜ਼ ਆ ਸੱਤ ਫੁੱਟਾ, ਤੁਸੀਂ ਚਾਹੇ ਕਟਰ ਲੈ ਲਓ, ਚਾਹੇ ਸਾਢੇ ਸੱਤ ਫੁੱਟਾ ਕਟਰ ਲੈ ਲਓ, ਉਹ ਤੁਹਾਡੀ ਡਿਮਾਂਡ ਆ। ਇਹ ਜਿਹੜਾ ਸਿਸਟਮ ਆ, ਇਹਨੂੰ ਚੇਂਜਰ ਕਹਿੰਦੇ ਨੇ। ਇਹਦੇ ਵਿੱਚ ਚੇਂਜਰ ਦਾ ਸਿਸਟਮ ਇਹ ਹੁੰਦਾ ਵੀ ਇਹਨੂੰ ਤੁਸੀਂ ਜਿਹੜੇ ਮਰਜ਼ੀ ਟਰੈਕਟਰ 'ਤੇ ਚਲਾ ਲਓ, ਕੋਈ ਵੀ ਤੁਹਾਨੂੰ ਚੀਜ਼ ਚੇਂਜ ਕਰਨ ਦੀ ਲੋੜ ਨਹੀਂ, ਸਿਰਫ ਉਥੋਂ ਸੈਟਿੰਗ ਕਰਨੀ ਆ ਅਤੇ ਤੁਸੀਂ ਟਰੈਕਟਰ 'ਤੇ ਚਲਾ ਸਕਦੇ ਹੋ ਰੀਪਰ ਨੂੰ। ਕਟਰ ਤੁਸੀਂ ਦੋ ਸਾਈਜ਼ਾਂ 'ਚ ਲੈ ਸਕਦੇ ਹੋ, ਸੱਤ ਫੁੱਟਾ ਅਤੇ ਅੱਠ ਫੁੱਟਾ, ਠੀਕ ਹੈ। ਜਿਹੜਾ ਸੈਂਸਰ ਲੱਗਿਆ ਉਹਦਾ ਕਨੈਕਟ ਹੋ ਰਿਹਾ ਜੀ, ਇਹ ਤੋਂ ਕਨੈਕਟ ਹੋ ਜਾਣਾ ਫੋ ਟਰੈਕਟਰ 'ਤੇ ਵਾਇਰ ਨਾਲ, ਉਦੋਂ ਤੁਸੀਂ ਬਹਿ ਕੇ ਤੁਹਾਨੂੰ ਡਰਾਈਵਰ ਨੂੰ ਪਤਾ ਲੱਗ ਜੂਗਾ। ਸੇਫਟੀ ਫੀਚਰ ਬਹੁਤ ਜ਼ਿਆਦਾ ਵਧੀਆ ਨੇ ਇਹ। ਅਤੇ ਇਹ ਆ ਗਿਆ ਨਾ ਲੇਜ਼ਰ ਲੈਵਲ ਲੈਵਲਰ, ਅਤੇ ਇਹਦੇ ਵਿੱਚ ਵੀ ਤੁਸੀਂ ਜਿਹੜਾ ਸਿਸਟਮ ਆ ਤੁਸੀਂ ਆਪਦੀ ਮਰਜ਼ੀ ਦਾ ਲੈ ਸਕਦੇ ਹੋ, ਉਹਦਾ ਰੇਟ ਅਲੱਗ ਹੁੰਦਾ ਹੈ, ਠੀਕ ਹੈ ਜੀ। ਅਤੇ ਕਿਉਂਕਿ ਕੁਆਲਿਟੀ ਅਲਫਾ ਦਾ ਮੈਂ ਸੈੱਟ ਆ, ਬਹੁਤ ਮਹਿੰਗਾ ਸੈੱਟ ਆ, ਉਹ ਵੀ ਲਵਾ ਸਕਦੇ ਹੋ। ਜੇ ਤੁਸੀਂ ਹੋਰ ਲਵਾਉਣਾ ਤਾਂ ਉਹ ਵੀ ਲਵਾ ਸਕਦੇ ਹੋ, ਉਹਦੇ ਨਾਲ ਇਹ ਆ ਵੀ ਰੇਟ ਦਾ ਫਰਕ ਪੈ ਜਾਂਦਾ, ਠੀਕ ਹੈ ਜੀ। ਰੋਟਾਵੇਟਰ ਆ, ਇਹ ਵੀ ਤੁਸੀਂ ਲੈ ਸਕਦੇ ਹੋ ਦਸ ਫੁੱਟਾਂ ਤੱਕ, ਬਾਰਾਂ ਫੁੱਟੇ ਤੱਕ, ਜਿਹੜਾ ਤੁਹਾਨੂੰ ਡਿਮਾਂਡ ਆ ਤੁਸੀਂ ਰੋਟਾਵੇਟਰ ਇਹਨਾਂ ਤੋਂ ਲੈ ਸਕਦੇ ਹੋ, ਠੀਕ ਹੈ ਜੀ। ਅਤੇ ਹੁਣ ਆਪਾਂ ਚੱਲਦੇ ਹਾਂ ਮਸ਼ੀਨ 'ਚ, ਤੁਹਾਨੂੰ ਮਸ਼ੀਨ ਦਾ ਦਿਖਾਉਂਦੇ ਹਾਂ। ਲਓ ਜੀ, ਹੁਣ ਆਪਾਂ ਤੁਹਾਨੂੰ ਕੈਬਨ ਦਿਖਾਉਂਦੇ ਹਾਂ ਉੱਪਰ ਚੜ੍ਹ ਕੇ। ਕੈਬਨ ਕਿੰਨਾ ਵਧੀਆ ਬਣਾਇਆ ਹੋਇਆ ਇਹਨਾਂ ਨੇ। ਲਓ ਜੀ, ਠੀਕ ਹੈ ਜੀ। ਅਤੇ ਇਹ ਸਾਰੇ ਕੰਟਰੋਲ ਆ ਗਏ ਇਹਦੇ, ਇਹਦੇ ਵਿੱਚ ਵੀ ਜੀ ਪੀ ਐਸ ਲੱਗਦਾ। ਜਿੱਦਾਂ ਤੁਸੀਂ ਮਸ਼ੀਨ ਚੱਲਦੀ ਹੈ, ਫੋਰਨ ਕੰਟਰੀ ਦੀਆਂ ਮਸ਼ੀਨਾਂ ਦੇਖੀਆਂ ਹੋਣਗੀਆਂ, ਔਰ ਸਕਰੀਨ 'ਤੇ ਚੱਲ ਪੈਂਦਾ। ਅਤੇ ਜਿਹੜਾ ਇਹਦਾ ਸਟੀਅਰਿੰਗ ਆ ਉਹ ਵੀ ਐਡਜਸਟੇਬਲ ਆ, ਠੀਕ ਆ ਜੀ, ਤੁਸੀਂ ਉੱਪਰ ਥੱਲੇ ਕਰ ਸਕਦੇ ਹੋ। ਵਿਜ਼ੀਬਿਲਟੀ ਪੂਰੀ ਆ, ਦੇਖੋ ਐਨ ਪੂਰਾ ਸਾਰਾ ਦਿਸਦਾ ਹੈ। ਤੇ ਇਹ ਆ ਗਏ ਬਲੋਰ, ਠੀਕ ਹੈ ਜੀ, ਏਸੀ ਦੇ। ਇਹ ਲਾਈਟਾਂ ਦੇ ਕੰਟਰੋਲ ਆ ਗਏ, ਠੀਕ ਹੈ ਜੀ। ਤੇ ਆਹ ਹੈੱਡ ਲਾਈਟਾਂ ਦੇ ਕੰਟਰੋਲ ਆ ਗਏ, ਆਹ ਮਿਊਜ਼ਿਕ ਸਿਸਟਮ ਆ ਗਿਆ ਤੇ ਪੱਖਾ ਵੀ ਲਾਇਆ ਹੋਇਆ, ਸਪੀਕਰ ਵਗੈਰਾ ਲੱਗੇ ਹੋਏ ਨੇ। ਆਹ ਕੰਟਰੋਲ ਆ ਗਏ ਇਹਦੇ ਮਸ਼ੀਨ ਦੇ, ਜਿਹੜੇ ਮੂਹਰੇ ਕਟਰ ਦੇ ਨੇ, ਠੀਕ ਆ ਜੀ। ਇਹ 'ਚ ਸੈਂਸਰ ਸਿਸਟਮ ਆ ਗਿਆ, ਠੀਕ ਆ ਜੀ। ਆਹ ਲਾਈਟਾਂ ਦੇ ਕੰਟਰੋਲ, ਬਾਕੀ ਆਲੇ ਦੁਆਲੇ ਜੋ ਵੀ ਕੰਟਰੋਲ ਨੇ ਸਾਰੇ ਉਰੀ ਨੇ, ਠੀਕ ਆ ਜੀ। ਤੇ ਆਹ ਕੱਟ ਆਫ ਆ ਗਿਆ, ਆਹ ਆ ਗਿਆ ਇਹਦਾ ਗੇਅਰ, ਠੀਕ ਹੈ ਜੀ। ਥ੍ਰੀ ਸਪੀਡ ਗੇਅਰ ਆ, ਰਿਵਰਸ ਦਾ ਥ੍ਰੀ ਸਪੀਡ। ਨਹੀਂ ਆਮ ਮਸ਼ੀਨਾਂ ਦੇ ਅਲੱਗ ਹੁੰਦੇ ਨੇ, ਇਹਦਾ ਵਿੱਚੇ ਆ। ਤੇ ਇੱਧਰ ਆ ਕੇ ਕੰਟਰੋਲ, ਜਿਵੇਂ ਆਪਣੇ ਬਾਕੀ ਜਿਹੜੇ ਇਹ ਥ੍ਰੈਸ਼ਰ ਥਰੂਸਰ ਦੇ ਕੰਟਰੋਲ ਨੇ ਸਾਰੇ ਉਰੇ ਆ ਗਏ। ਬਹੁਤ ਖੁੱਲ੍ਹਾ ਡੁੱਲਾ ਬਣਾਇਆ ਹੋਇਆ, ਐਨ ਪੂਰਾ ਕੰਫਰਟੇਬਲ। ਇਹਨੂੰ ਵੀ ਤੁਸੀਂ ਐਡਜਸਟਮੈਂਟ ਕਰ ਸਕਦੇ ਹੋ। ਲਓ ਸਕਰੀਨ ਨੂੰ ਐਨ ਪੂਰੀ ਤੁਹਾਨੂੰ ਦਿਸੇ ਪੂਰੀ, ਐਨ ਚੈੱਕ ਕਰ ਸਕਦੇ ਹੋ। ਬਾਕੀ ਜੇ ਦਾਣੇ ਵਾਲਾ ਕਟਰ ਭਰਦਾ, ਉਹਦਾ ਵੀ ਉਰੇ ਸੈਂਸਰ ਲੱਗੇ ਹੋਏ ਨੇ ਤੇ ਟੈਂਕ ਭਰਨ ਤੋਂ ਪਹਿਲਾਂ ਹੀ ਤੁਹਾਨੂੰ ਡਰਾਈਵਰ ਨੂੰ ਸੈਂਸਰ ਵੱਜ ਜਾਂਦਾ, ਠੀਕ ਆ। ਲਓ ਜੀ, ਆ ਇਹਨਾਂ ਦੇ ਇੰਪਲੀਮੈਂਟਰ ਨੇ, ਦੇਖੋ ਜੀ। ਭਰਾਵੋ, ਜਿਹੜੀ ਇਹ ਮਸ਼ੀਨ ਆ ਇਹਦਾ ਪ੍ਰਾਈਸ ਹੈਗਾ ਚੌਂਤੀ ਲੱਖ ਰੁਪਈਆ ਤੇ ਜਿਹੜਾ ਕਟਰ ਆ ਉਹ ਕਟਰ ਮਸ਼ੀਨ ਦੇ ਨਾਲ ਨਹੀਂ ਹੈਗਾ। ਇਹ ਦੋ ਹਜ਼ਾਰ ਚੌਵੀ ਮਾਡਲ ਆ, ਡਬਲ ਥ੍ਰੈਸ਼ਰ, ਠੀਕ ਹੈ ਜੀ। ਜੇ ਤੁਸੀਂ ਕਟਰ ਲੈਣਾ ਤਾਂ ਸਾਢੇ ਅੱਠ ਲੱਖ ਦਾ ਕਟਰ ਆ। ਇਹਦੇ ਵਿੱਚ ਫੋਰ ਬਾਏ ਫੋਰ ਮਾਡਲ ਵੀ ਮਿਲ ਜੂਗਾ, ਠੀਕ ਹੈ ਜੀ। ਬਿਨਾਂ ਏਸੀ ਤੋਂ ਲੈਣੀ ਆ ਉਹ ਉਹ ਵੀ ਮਿਲ ਜੂਗੀ। ਤੇ ਇਹ ਨੇ ਭਰਾ ਉਹਨਾਂ ਦੇ ਨੰਬਰ, ਠੀਕ ਹੈ ਜੀ। dasmeshmalerkotla, ਚੁਰਾਨਵੇਂ ਇੱਕ ਸਤੱਤਰ ਜ਼ੀਰੋ ਸਤਾਈ ਛੱਬੀ, ਠੀਕ ਹੈ ਜੀ। ਇਸ ਨੰਬਰ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਇਹਨਾਂ ਦੀ ਵੈਬਸਾਈਟ ਵੀ ਬਣੀ ਵੀ ਹੈ at the rate Dashmesh dot com, ਇੱਕ ਬਣੀ ਵੀ ਆ P V at the rate Dashmesh dot com. ਇਹ ਤੁਸੀਂ ਕਨੈਕਟ ਕਰ ਸਕਦੇ ਹੋ। ਮਲੇਰਕੋਟਲਾ ਪੰਜਾਬ ਇਹ ਨੰਬਰ ਆ ਭਰਾ ਦਾ, ਠੀਕ ਹੈ ਜੀ। ਤੁਹਾਨੂੰ ਕੋਈ ਵੀ ਸੰਦ ਤੁਸੀਂ ਲੈਣਾ, ਕੋਈ ਵੀ ਇਹਦੀ ਤੁਸੀਂ ਜਾਣਕਾਰੀ ਲੈਣੀ ਆ, ਠੀਕ ਹੈ ਜੀ, ਤੇ ਤੁਸੀਂ ਫੋਨ 'ਤੇ ਵੀ ਕਨਫਰਮ ਕਰ ਸਕਦੇ ਹੋ। ਜੇ ਤੁਸੀਂ ਜਾਂ ਇੰਟਰਸਟ ਆ ਵੀ ਆਪਾਂ ਚੀਜ਼ ਲੈਣੀ ਆ ਤਾਂ ਤੁਸੀਂ ਇਹਨਾਂ ਦੀ ਫੈਕਟਰੀ ਮਲੇਰਕੋਟਲਾ ਜਾ ਕੇ ਉੱਥੇ ਵਿਜ਼ਿਟ ਕਰ ਸਕਦੇ ਹੋ, ਠੀਕ ਆ ਜੀ। ਬਹੁਤ ਵਧੀਆ ਕੁਆਲਿਟੀ ਵਾਈਜ਼ ਇੱਕ ਨੰਬਰ ਇਹਨਾਂ ਦਾ ਸਾਰਾ ਕੁਛ ਉਹ ਕਰਦੇ ਨੇ। ਤੇ ਇਹ ਇਹਦੇ ਵਿੱਚ ਇੱਕ ਸਰ੍ਹੋਂ ਵਾਲਾ ਥ੍ਰੈਸ਼ਰ ਵੀ ਪੈਂਦਾ, ਠੀਕ ਆ ਜੀ, ਉਹਦੇ ਵੀ ਅਲੱਗ ਪ੍ਰਾਈਸ ਨੇ। ਤੇ ਜਿੱਦਾਂ ਜਿੱਦਾਂ ਤੁਸੀਂ ਮਤਲਬ ਜੇ ਕੁਛ ਐਡ ਔਨ ਕਰਾਈ ਚੱਲੋਗੇ ਤਾਂ ਰੇਟ ਵਧੀ ਜਾਊਗਾ। ਇਕੱਲੇ ਹੀ ਕੰਬਾਈਨ ਦਾ ਰੇਟ ਚੌਂਤੀ ਲੱਖ ਰੁਪਈਆ ਜੀ, ਦੋ ਹਜ਼ਾਰ ਚੌਵੀ ਮਾਡਲ, ਡਬਲ ਡਬਲ ਥ੍ਰੈਸ਼ਰ। ਤੇ ਇਹ ਜਿਹੜਾ ਕਟਰ ਆ ਇਹ ਅਲੱਗ ਆ, ਇਹ ਸਾਢੇ ਅੱਠ ਲੱਖ ਦਾ ਕਟਰ ਆ, ਇਹ ਮਸ਼ੀਨ ਦੇ ਨਾਲ ਨਹੀਂ ਹੈਗਾ। ਇਹਦੇ ਨਾਲ ਸਿੰਪਲ ਕਟਰ ਮਿਲਦਾ ਜੋ ਮਸ਼ੀਨ ਦਾ ਆਮ ਝੋਨਾ ਕਣਕ ਵੱਢਣ ਵਾਲਾ, ਠੀਕ ਹੈ ਜੀ। ਇਹ ਸੀ ਇਹਨਾਂ ਦੀ ਆਪਣੀ dasmeshmalerkotla ਦੀ ਵੀਡੀਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਆਪਾਂ ਕਿਸੇ ਲੈ ਕੇ ਚੱਲਦੇ ਹਾਂ ਤੁਹਾਨੂੰ ਨਵੀਂ ਸਟਾਲ ਤੇ।